ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਬੈਠਾ ਤੇ ਮੇਰੇ ਨਾਲ ਅੱਜ ਪ੍ਰੋਗਰਾਮ ਦੇ ਵਿੱਚ ਇੱਥੋਂ ਦੇ ਮੁਖੀ ਵਾਈਸ ਚਾਂਸਲਰ ਡਾਕਟਰ ਐਸ ਐਸ ਗੋਸਲ ਜੀ ਮੌਜੂਦ ਰਹਿਣਗੇ। ਯੂਨੀਵਰਸਿਟੀ ਨੇ IIRF award 2025 ਜਿੱਤਿਆ। ਇਹ ਅਵਾਰਡ ਕੀ ਹੈ, ਕਿਵੇਂ ਮਿਲਦਾ ਹੈ, ਕਿਹੜੇ ਪੈਰਾਮੀਟਰ ਨਾਲ ਮਿਲਦਾ ਹੈ? ਪੜ੍ਹਾਈ ਦੇ ਤੌਰ ਤੇ ਮਿਲਦਾ ਹੈ ਜਾਂ ਰਿਸਰਚ ਦੇ ਤੌਰ ਤੇ ਮਿਲਦਾ ਹੈ ਜਾਂ ਕਿਸਾਨਾਂ ਨਾਲ ਤਾਲਮੇਲ ਦੇ ਤੌਰ ਤੇ ਮਿਲਦਾ ਹੈ? 75 ਯੂਨੀਵਰਸਿਟੀਆਂ ਦੇ ਵਿੱਚੋਂ ਇੱਕ ਨੰਬਰ ਤੇ ਯੂਨੀਵਰਸਿਟੀ ਹੈ ਜਿਹੜੀ ਇਹ ਆਈ ਹੈ। ਇਹਦੇ ਕੀ ਕਾਰਨ ਨੇ? ਯੂਨੀਵਰਸਿਟੀ ਨਵਾਂ ਕੀ ਕਰਨ ਜਾ ਰਹੀ ਹੈ? ਫਿਊਚਰ ਦੇ ਵਿੱਚ ਜਿਹੜੀ ਜਿਵੇਂ ਜਿਵੇਂ ਜ਼ਮਾਨਾ ਅਗਾਂਹ ਵਧ ਰਿਹਾ, ਯੂਨੀਵਰਸਿਟੀ ਕਿਸਾਨਾਂ ਨੂੰ ਅਗਾਂਹ ਵਧਾਉਣ ਲਈ ਕੀ ਕਰ ਰਹੀ ਹੈ? ਸੋ ਡਾਕਟਰ ਸਾਹਿਬ ਤੋਂ ਸਾਰੀਆਂ ਗੱਲਾਂ ਜਾਣਦੇ ਹਾਂ। ਸਭ ਤੋਂ ਪਹਿਲਾਂ ਕਰਦੇ ਸਵਾਗਤ। ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਜੀ।
ਅੱਜ ਤੁਹਾਡੇ ਨਾਲ ਫੇਰ ਮਿਲਣ ਦਾ ਸਬੱਬ ਬਣਿਆ। ਤੁਹਾਨੂੰ ਪਹਿਲਾਂ ਤਾਂ ਵਧਾਈ ਕਿ 75 ਯੂਨੀਵਰਸਿਟੀਆਂ ਦੇ ਵਿੱਚੋਂ ਤੁਹਾਨੂੰ ਫੇਰ ਇੱਕ ਵਾਰੀ ਜਿਹੜਾ ਅਵਾਰਡ ਮਿਲਿਆ ਹੈ ਇੱਕ ਬਿਹਤਰੀਨ ਯੂਨੀਵਰਸਿਟੀ ਦਾ। ਤੇ ਇਹ ਕਿਹੜਾ ਅਵਾਰਡ ਹੈ ਤੇ ਕਿੰਨੇ ਟਾਈਮ ਬਾਅਦ ਮਿਲਦਾ ਜੀ?
ਹਾਂਜੀ, ਜਿਹੜਾ ਇਹ ਅਵਾਰਡ ਹੁਣ ਡਿਕਲੇਅਰ ਹੋਇਆ ਸੀ, ਇਹਦਾ ਨਾਂ ਹੈਗਾ IIRF Indian Institutes Ranking Framework.
ਜੀ। ਜੀ।
Indian Institute Ranking Framework.
ਜੀ।
ਸੋ ਇਹ ਅਵਾਰਡ ਜਿਹੜਾ ਹੈਗਾ, ਇਹ ਸ਼ੁਰੂ ਹੋਇਆ ਹੁਣ ਐਗਰੀਕਲਚਰ ਤੇ ਜਿਹੜੀ ਹਾਰਟੀਕਲਚਰ ਇੰਸਟੀਚਿਊਟਸ ਨੇ, ਉਹਨਾਂ ਵਾਸਤੇ।
ਜੀ। ਜੀ।
ਸੋ ਉਹਦੀ ਰੈਂਕਿੰਗ ਆਈ ਸੀ ਤੇ ਉਹਦੇ ਮੁਤਾਬਕ ਅਸੀਂ ਇੰਡੀਆ ਦੇ ਵਿੱਚ ਜਿਹੜੀਆਂ 75 ਐਗਰੀਕਲਚਰ ਯੂਨੀਵਰਸਿਟੀਆਂ ਨੇ, ਜਿਨ੍ਹਾਂ 'ਚ ਹਾਰਟੀਕਲਚਰ ਵੀ ਆ ਜਾਂਦੀ ਹੈ, ਸੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਉਹਦੇ 'ਚ ਨੰਬਰ 1 ਤੇ ਆਈ ਹੈ।
ਜੀ। ਜੀ।
ਜੇ ਅਸੀਂ ਰਿਸਰਚ ਇੰਸਟੀਚਿਊਟ ਵੀ ਪਾ ਲੈਂਦੇ ਹਾਂ, ਤੇ ਇੱਕ ਸਾਡੇ ਉੱਤੋਂ ਫਿਰ ਅਸੀਂ PAU number 2 ਤੇ ਹੈ, ਸਾਡੇ ਉੱਤੇ ਨੰਬਰ 1 ਤੇ ਹੈਗੀ ਇੰਡੀਅਨ ਐਗਰੀਕਲਚਰ ਰਿਸਰਚ ਇੰਸਟੀਚਿਊਟ ਪੂਸਾ, ਨਵੀਂ ਦਿੱਲੀ।
ਹਾਂਜੀ,
ਪਰ ਉਹ ਇੰਸਟੀਚਿਊਟ ਹੈ, ਉਹ ਯੂਨੀਵਰਸਿਟੀ ਨਹੀਂ ਹੈਗੀ।
ਜੀ।
ਯੂਨੀਵਰਸਿਟੀਆਂ ਦੇ ਵਿੱਚ ਜਿਹੜੀਆਂ 75 ਐਗਰੀਕਲਚਰ ਯੂਨੀਵਰਸਿਟੀਆਂ ਨੇ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੰਬਰ 1 ਤੇ ਹੈ।
ਸਰ, ਇਹਦਾ ਪੈਰਾਮੀਟਰ ਕੀ ਹੈ?
ਇਹਦੇ 'ਚ ਪੈਰਾਮੀਟਰ ਹੁੰਦੇ ਨੇ ਕਿ ਜਿਵੇਂ ਸਾਡਾ ਇੱਥੇ ਫੋਕਸ ਹੈਗਾ, ਜਿਵੇਂ ਇੱਕ ਟੀਚਿੰਗ ਆਸਪੈਕਟ ਆ, ਅਸੀਂ ਐਜੂਕੇਸ਼ਨ ਦੇ ਰਹੇ ਹਾਂ।
ਜੀ। ਜੀ।
ਉਹਦੇ ਵਿੱਚ ਉਹ ਵੇਖਦੇ ਨੇ ਕਿ ਸਾਡੇ ਟੀਚਿੰਗ ਦੇ ਕਿੰਨੇ ਪ੍ਰੋਗਰਾਮ ਨੇ, UG ਕਿੰਨੇ ਪ੍ਰੋਗਰਾਮ ਨੇ, PG ਕਿੰਨੇ ਪ੍ਰੋਗਰਾਮ ਨੇ, ਡਾਕਟਰਲ ਕਿੰਨੇ ਪ੍ਰੋਗਰਾਮ ਨੇ, ਤੇ ਜਿਹੜੇ ਸਾਡੇ ਬੱਚੇ ਆ ਰਹੇ ਨੇ ਉਹ ਕਿੰਨੀਆਂ ਸਟੇਟਾਂ ਤੋਂ ਆ ਰਹੇ ਇੰਡੀਆ ਦੇ ਵਿੱਚੋਂ ਜਾਂ ਬਾਹਰਲੇ ਕੰਟਰੀਆਂ ਤੋਂ ਕਿੱਥੋਂ ਕਿੱਥੋਂ ਆ ਰਹੇ ਨੇ, ਉਹ ਵੀ ਪੈਰਾਮੀਟਰ ਹੈਗਾ। ਤੇ ਜਿਹੜੇ ਪਾਸ ਆਊਟ ਹੋ ਰਹੇ ਨੇ ਬੱਚੇ ਹਰ ਸਾਲ, ਉਹਨਾਂ ਦੀ ਪਲੇਸਮੈਂਟ ਰੇਸ਼ੋ ਕੀ ਹੈਗੀ, ਕਿੱਥੇ ਉਹ ਜਾ ਰਹੇ ਨੇ, ਕਿੰਨੇ ਪਲੇਸ ਹੋ ਰਹੇ ਨੇ, ਕਿੰਨੇ ਅਨਇੰਪਲੋਇਡ ਨੇ, ਉਹ ਵੀ ਡਾਟਾ ਇਹਦੇ 'ਚ ਆਉਂਦਾ ਹੈ।
ਹਾਂਜੀ, ਹਾਂਜੀ। ਅੱਛਾ ਜੀ।
ਸੋ ਉਸ ਤੋਂ ਬਾਅਦ ਜਿਹੜੀ ਅਸੀਂ ਰਿਸਰਚ ਕਰ ਰਹੇ ਹਾਂ ਇੱਥੇ, ਰਿਸਰਚ ਦਾ ਜਿਹੜਾ ਸਾਡਾ ਆਊਟਕਮ ਹੈਗਾ ਉਹ ਕੀ ਹੈ?
ਹਾਂਜੀ।
ਜਿਵੇਂ ਅਸੀਂ ਰਿਸਰਚ ਦੇ ਵਿੱਚ ਇੱਥੇ ਨਵੀਆਂ ਨਵੀਆਂ ਵੈਰਾਈਟੀਆਂ ਕੱਢਦੇ ਹਾਂ, ਉਹ ਸਾਡੀ ਸਟਰੈਂਥ ਹੈ।
ਅਸੀਂ ਕਿੰਨੀਆਂ ਵੈਰਾਈਟੀਆਂ ਕੱਢੀਆਂ ਇੱਕ ਸਾਲ ਦੇ ਵਿੱਚ ਤੇ ਪਿਛਲੇ 5 ਸਾਲਾਂ ਦੇ ਵਿੱਚ। ਫਿਰ ਉਹਦੇ ਨਾਲ ਸਾਡੀਆਂ ਟੈਕਨੋਲੋਜੀ ਡਿਵੈਲਪ ਕਰਦੇ ਹਾਂ, ਜਿਵੇਂ ਪ੍ਰੋਡਕਸ਼ਨ ਟੈਕਨੋਲੋਜੀ, ਉਤਪਾਦਨ ਦੇ ਢੰਗ ਨੇ ਜਿਹੜੇ, ਉਹ ਅਸੀਂ ਕਿੰਨੀਆਂ ਸਿਫਾਰਸ਼ਾਂ ਕੀਤੀਆਂ, ਪ੍ਰੋਸੈਸਿੰਗ ਦੇ ਮੈਥਡ ਅਸੀਂ ਕਿਹੜੇ ਕਿਹੜੇ ਦਿੱਤੇ ਤੇ ਉਹ ਕਿੰਨੇ ਅਸੀਂ ਰਿਕਮੈਂਡ ਕੀਤੇ ਨੇ। ਇਸ ਤਰ੍ਹਾਂ ਹੀ ਪ੍ਰੋਟੈਕਸ਼ਨ ਟੈਕਨੋਲੋਜੀ ਹੁੰਦੀਆਂ ਨੇ ਕਿ ਜੇ ਕੋਈ ਬਿਮਾਰੀ ਆਉਂਦੀ ਹੈ ਜਾਂ ਕੀੜਾ ਆਉਂਦਾ, ਉਹਨੂੰ ਅਸੀਂ ਬਚਾਉਣਾ ਤੇ ਉਹਦੇ ਵਾਸਤੇ ਇਲਾਜ ਅਸੀਂ ਦੱਸਦੇ ਹਾਂ, ਉਹ ਕਿੰਨੇ ਦੱਸੇ ਅਸੀਂ ਇੱਕ ਸਾਲ ਦੇ ਵਿੱਚ, 2 ਸਾਲਾਂ 'ਚ, 5 ਸਾਲਾਂ ਦੇ ਵਿੱਚ। ਇਹ ਸਾਰਾ ਕੁਝ ਉਹਦੇ 'ਚ ਆਉਂਦਾ ਹੈ। ਜਿਹੜਾ ਅਸੀਂ ਸੀਡ ਪ੍ਰੋਡਕਸ਼ਨ ਦਾ ਕੰਮ ਕਰ ਰਹੇ ਇੱਥੇ, ਕਿਉਂਕਿ ਇਹ ਜਿਹੜਾ ਫਾਰਮਰ ਹੈ ਪੰਜਾਬ ਦੇ, ਇਹ ਜ਼ਿਆਦਾ ਜੁੜਿਆ ਹੋਇਆ ਸਾਡੇ ਨਾਲ ਸੀਡ ਵਾਸਤੇ, ਨਵੀਆਂ ਨਵੀਆਂ ਵੈਰਾਈਟੀਆਂ ਦਾ ਜਿਹੜਾ ਬੀਜ ਹੈ ਉਹ ਇੱਥੋਂ ਲੈ ਕੇ ਜਾਂਦੇ ਨੇ।
ਬੀਜਾਂ ਵਾਸਤੇ।
ਉਹਨਾਂ ਦਾ ਵਿਸ਼ਵਾਸ ਹੈ ਇਹ ਕਿ PAU ਨੇ ਕੋਈ ਨਵੀਂ ਵੈਰਾਈਟੀ, ਹਰ ਸਾਲ ਜਦੋਂ ਮੇਲਾ ਪਾਲਣ ਲੱਗਦਾ ਤੇ ਇਹਦੇ 'ਚ 1.5-2 ਲੱਖ ਫਾਰਮਰ ਆਉਂਦਾ ਹੈ ਇੱਕ ਦਿਨ ਦੇ ਆਉਂਦਾ ਜੀ, ਹਾਂ।
1.5-2 ਲੱਖ ਦਾ ਵਿਜ਼ਿਟ ਹੈ ਇੱਕ ਦਿਨ ਦਾ।
ਹਾਂ, ਉਹ ਕਿਉਂ ਆਉਂਦਾ ਹੈ? ਉਹਨਾਂ ਸਭ ਤੋਂ ਵੱਡੀ ਤਾਂ ਖਿੱਚ ਇਹ ਹੁੰਦੀ ਹੈਗੀ ਕਿ PAU ਨੇ ਕੋਈ ਨਵੀਂ ਵੈਰਾਈਟੀ ਜਿਹੜੀ ਦਿੱਤੀ ਹੈ, ਉਹਦਾ ਬੀਜ ਸਾਨੂੰ ਦਿਓ।
ਹਾਂਜੀ।
ਸੋ ਉਹ ਬੀਜ ਵੀ ਯੂਨੀਵਰਸਿਟੀ ਬਣਾ ਰਹੀ ਹੈ। ਅਸੀਂ ਪਹਿਲਾਂ ਵੈਰਾਈਟੀ ਕੱਢਦੇ ਹਾਂ।
ਹਾਂਜੀ।
ਜਿਵੇਂ ਕਣਕ ਹੈ ਜਾਂ ਝੋਨਾ ਹੈ, ਸਾਨੂੰ ਇੱਕ ਵੈਰਾਈਟੀ ਕੱਢਣ ਨੂੰ 10 ਸਾਲ ਲੱਗਦੇ ਨੇ।
ਅੱਛਾ ਜੀ।
ਹੁਣ ਉਹ ਵੈਰਾਈਟੀ ਤਾਂ ਅਸੀਂ ਕੱਢਤੀ ਤੇ ਉਹ ਬੀਜ ਜਿਹੜਾ ਹੈਗਾ ਉਹ ਫਾਰਮਰ ਤੱਕ ਨਾ ਗਿਆ ਤੇ ਉਹ ਵੈਰਾਈਟੀ ਦਾ ਕੋਈ ਫਾਇਦਾ ਨਹੀਂ ਹੁੰਦਾ।
ਜੀ।
ਹੁਣ ਫਾਰਮਰ ਨੂੰ ਬੀਜ ਦੇਣ ਵਾਸਤੇ ਸਾਨੂੰ ਉਹ ਲਾਰਜ ਸਕੇਲ ਤੇ ਕਮਰਸ਼ੀਅਲ ਸੀਡ ਪ੍ਰੋਡਿਊਸ ਕਰਨਾ ਪੈਂਦਾ।
ਜੀ।
ਸਾਡੇ ਕੋਲ ਇਦਾਂ ਦੇ ਕੋਈ 3500 ਏਕੜ ਜ਼ਮੀਨ ਹੈਗੀ ਹੈ।
ਜੀ।
ਫਾਰਮ ਨੇ ਸਾਡੇ, ਫਰੀਦਕੋਟ ਬਹੁਤ ਵੱਡਾ ਫਾਰਮ ਹੈ, ਲੁਧਿਆਣੇ ਫਾਰਮ ਹੈ, ਨਾਰਾਇਣਗੜ੍ਹ ਫਾਰਮ ਹੈ, ਨਾਭੇ ਫਾਰਮ ਹੈ। ਉੱਥੇ ਨਵੀਆਂ ਵੈਰਾਈਟੀਆਂ ਦਾ ਸੀਡ ਅਸੀਂ ਮਲਟੀਪਲਾਈ ਕਰਦੇ ਹਾਂ ਤੇ ਮਲਟੀਪਲਾਈ ਕਰਕੇ ਅਸੀਂ ਉਹ ਫਾਰਮਰ ਨੂੰ ਦਿੰਦੇ ਹਾਂ।
ਇਹ ਸਾਰੇ ਕਾਰਨਾਂ ਕਰਕੇ ਹੀ।
ਹਾਂਜੀ, ਹੁਣ ਇਹ ਜਿਹੜਾ ਮੈਂ ਸੀਡ ਦੀ ਗੱਲ ਕਰ ਰਿਹਾ, ਕੋਈ ਵੀ ਇੰਡੀਆ ਦੀ ਇਹੋ ਜਿਹੀ ਯੂਨੀਵਰਸਿਟੀ ਨਹੀਂ, ਅਸੀਂ ਹੁਣ 60,000 ਕੁਇੰਟਲ ਸੀਡ ਬਣਾ ਰਹੇ ਹਾਂ ਹਰ ਸਾਲ।
60,000
ਫਸਲਾਂ ਦਾ, ਕਣਕ, ਮੱਕੀ, ਝੋਨਾ, ਦਾਲਾਂ, ਤੇਲ ਦੇ ਬੀਜ 60,000 ਕੁਇੰਟਲ ਤੋਂ ਵੱਧ ਹੀ ਬਣਾ ਰਹੇ ਹਾਂ।
ਹਾਂਜੀ।
ਉਹ ਸਾਰੇ ਦਾ ਸਾਰਾ ਬੀਜ ਅਸੀਂ ਉਹ ਫਾਰਮਰ ਨੂੰ ਦਿੰਦੇ ਹਾਂ।
ਅੱਛਾ ਜੀ।
ਤੇ ਐਤਕੀ ਜਿਵੇਂ ਹੁਣ ਝੋਨੇ ਦੀ ਫਸਲ ਹੁਣ ਲੱਗੀ ਹੈ, ਅਸੀਂ ਇਕੱਲੇ ਝੋਨੇ ਦਾ 23,000 ਕੁਇੰਟਲ ਬੀਜ ਬਣਾਇਆ ਸੀ।
ਇਕੱਲੇ ਝੋਨੇ ਦਾ 23,000 ਕੁਇੰਟਲ?
23,000 ਕੁਇੰਟਲ ਅੱਡ ਅੱਡ ਵੈਰਾਈਟੀਆਂ ਦਾ। ਅਸੀਂ ਫਾਰਮਰ ਨੂੰ ਇਹ ਹੁੰਦਾ ਕਿ ਕੁਛ ਇਲਾਕੇ 'ਚ ਕੋਈ ਵੈਰਾਈਟੀ ਵਧੀਆ, ਦੂਜੇ ਇਲਾਕੇ 'ਚ ਕੋਈ ਹੋਰ ਵੈਰਾਈਟੀ ਵਧੀਆ, ਕਿਸੇ ਇਲਾਕੇ 'ਚ ਤੀਜੀ ਵੈਰਾਈਟੀ ਵਧੀਆ, ਕਈ 'ਚ ਬਾਸਮਤੀ ਹੈਗੀ ਹੈ।
ਹਾਂਜੀ।
ਅਸੀਂ ਸਾਰਿਆਂ ਦੇ ਬੀਜ ਬਣਾਉਂਦੇ ਹਾਂ ਤਾਂ ਕਿ ਅਸੀਂ ਚੁਆਇਸ ਦਿੰਦੇ ਫਾਰਮਰ ਨੂੰ ਕਿ ਜਿਹੜੀ ਵੈਰਾਈਟੀ ਤੁਹਾਨੂੰ ਚੰਗੀ ਲੱਗਦੀ, ਤੁਸੀਂ ਉਹ ਲੈ ਜਾਓ। ਸੋ ਉਹ ਸਾਡਾ ਜਿਵੇਂ 23,000 ਕੁਇੰਟਲ ਬੀਜ ਬਣਾਇਆ ਸੀ, ਸਾਡਾ ਬਿਲਕੁਲ ਇੱਕ ਵੀ ਉਹਦੇ ਚੋਂ ਥੈਲੀ ਨਹੀਂ ਵਿਕੀ, ਸਾਰਾ ਵਿਕ ਗਿਆ ਹੈਗਾ, ਸਾਡਾ ਸਾਰਾ ਲੈ ਗਏ ਲੋਕੀ। ਵਿਸ਼ਵਾਸ ਹੈ ਲੋਕਾਂ ਦਾ। ਵਿਸ਼ਵਾਸ ਇਸ ਕਰਕੇ ਵੀ ਹੈਗਾ, ਇੱਕ ਤਾਂ ਜਿਹੜੇ ਸਾਡੇ ਸੀਡ ਨੇ ਨਾ, ਇਹ ਅਸੀਂ ਪਿਓਰ ਸੀਡ, ਪਿਓਰ ਵੈਰਾਈਟੀ ਦਾ ਜਿਹੜਾ ਬਰੀਡਰ ਸੀਡ ਹੁੰਦਾ, ਉੱਥੋਂ ਬਣਾਉਂਦੇ ਹਾਂ। ਸੋ ਜੋ ਅਸਲੀ ਵੈਰਾਈਟੀ, ਉਹੀ ਸੀਡ ਬਾਹਰ ਜਾਂਦਾ। ਜਦੋਂ ਫਾਰਮਰ ਤੱਕ ਜਾਂਦਾ, ਉੱਥੇ ਉਹਦੀ ਈਲਡ ਜਿਹੜੀ ਹੈਗੀ ਅੱਛੀ ਆਉਂਦੀ, ਪ੍ਰੋਡਕਟਿਵਿਟੀ ਬਹੁਤ ਵਧੀਆ ਹੁੰਦੀ ਹੈ।
ਜੀ।
ਦੂਜੀ ਇਹਦੇ 'ਚ ਇਹ ਵੀ ਹੁੰਦਾ ਕਿ ਜਦੋਂ ਅਸੀਂ ਸੀਡ ਪੈਦਾ ਕਰਦੇ ਹਾਂ, ਅਸੀਂ ਉਹਦੇ ਵਿੱਚ ਕੋਈ ਹੋਰ ਮਿਕਸਚਰ ਨਹੀਂ ਹੋਣ ਦਿੰਦੇ। ਕਈ ਵਾਰੀ ਕਣਕ ਦੇ ਵਿੱਚ ਕਣਕ ਦੀ ਦੂਜੀ ਵੈਰਾਈਟੀ ਰਲ ਜਾਂਦੀ ਹੈ।
ਹਾਂਜੀ।
ਉਹ ਬੜੀ ਤੰਗ ਕਰਦੀ ਲੋਕਾਂ ਨੂੰ। ਤੇ ਉਹ ਅਸੀਂ ਜਿਹੜਾ ਬੀਜ ਪੈਦਾ ਕਰਦੇ ਹਾਂ, ਬਰੀਡਰ ਸੀਡ ਤੋਂ ਪਿਓਰ ਸੀਡ ਕਰਦੇ ਹਾਂ, ਉਹਦੇ 'ਚ ਕੋਈ ਮਿਲਾਵਟ ਨਹੀਂ ਹੁੰਦੀ। ਤੀਜਾ ਜਿਹੜਾ ਸੀਡ ਦਾ ਸਾਡਾ ਰੇਟ ਹੈ ਨਾ, ਉਹ ਬਹੁਤ ਹੀ ਜੈਨੂਅਨ ਰੇਟ ਹੁੰਦਾ, ਕਿਉਂਕਿ ਅਸੀਂ ਸਰਕਾਰੀ ਅਦਾਰਾ, ਅਸੀਂ ਕਮਾਈ ਨਹੀਂ ਕਰਦੇ ਇਹਦੇ ਚੋਂ। ਜਿੰਨਾ ਸਾਡਾ ਖਰਚਾ ਆਉਂਦਾ ਹੈ ਤੇ ਤਕਰੀਬਨ ਸੀਡ ਦਾ ਰੇਟ ਸਾਡਾ ਉਹੀ ਹੁੰਦਾ। ਜਿਵੇਂ ਹੁਣ ਫਾਰ ਇੰਸਟੈਂਸ ਐਗਜ਼ਾਮਪਲ ਹੈ, ਕਣਕ ਜਿਹੜੀ ਝੋਨੇ ਦੀਆਂ ਕਿਸਮਾਂ ਸਾਡੀਆਂ, ਹਾਂਜੀ, ਤੇ ਉਹ ਅਸੀਂ 56 ਰੁਪਏ ਕਿਲੋ ਦੇ ਰਹੇ ਹਾਂ। ਹਾਂਜੀ। ਤੇ ਬਾਹਰ ਲੋਕੀ ਦੁਕਾਨਾਂ ਵਾਲੇ 100 ਰੁਪਏ, 150 ਰੁਪਏ, 200 ਰੁਪਏ ਵੀ ਦੇ ਰਹੇ ਆ। ਸੋ ਇਹ ਦੋ ਤਿੰਨ ਚੀਜ਼ਾਂ ਨੇ, ਕੁਆਲਿਟੀ ਸੀਡ ਦੀ, ਅਵੇਲੇਬਿਲਟੀ ਵੀ ਸਾਡੇ ਕੋਲ ਹੈਗੀ ਹੈ, ਤੇ ਤੀਜੀ ਅਸੀਂ ਰੇਟ ਬਹੁਤ ਘੱਟ ਰੱਖਦੇ ਹਾਂ, 56 ਰੁਪਏ ਤਾਂ ਬਹੁਤ ਘੱਟ।
ਇੱਕ ਵਿਸ਼ਵਾਸ ਵੀ ਹੈ।
ਵਿਸ਼ਵਾਸ ਹੈਗਾ। ਤੀਜਾ ਇੱਕ ਹੋਰ ਅਸੀਂ ਕਰਤਾ ਹੈਗਾ, ਅੱਗੇ ਸਾਰੇ ਫਾਰਮਰਸ ਤਕਰੀਬਨ ਲੁਧਿਆਣੇ ਆਉਂਦਾ ਸੀ ਬੀਜ ਲੈਣ ਵਾਸਤੇ। ਹਾਂਜੀ। ਤੇ ਮੇਲਿਆਂ ਤੇ ਲੈ ਜਾਂਦੇ ਸੀ, ਮੇਲਿਆਂ ਤੋਂ ਬਾਅਦ ਵੀ ਲੈ ਜਾਂਦੇ ਰਹਿੰਦੇ ਸੀ, ਪਰ ਇੱਥੇ ਆਉਣਾ ਪੈਂਦਾ ਸੀ ਉਹਨਾਂ ਨੂੰ। ਹਾਂਜੀ। ਹੁਣ ਅਸੀਂ 35 ਜਗ੍ਹਾ ਤੇ ਪੰਜਾਬ ਦੇ ਵਿੱਚ ਆਪਣੇ ਸੀਡ ਸੈਂਟਰ ਖੋਲ੍ਹਤੇ ਨੇ।
ਅੱਛਾ ਜੀ।
ਤੇ ਉਹ ਜਿੰਨੇ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਨੇ, 18 ਤਾਂ ਉਹੀ ਨੇ ਅੱਡ ਅੱਡ ਜ਼ਿਲ੍ਹਿਆਂ ਦੇ ਵਿੱਚ, ਉੱਥੇ ਬੀਜ ਅਸੀਂ ਭੇਜ ਦਿੰਦੇ ਹਾਂ। ਸਾਡੇ ਰਿਸਰਚ ਸਟੇਸ਼ਨ ਨੇ ਇੱਦਾਂ ਨੇ, ਫਾਰਮ ਐਡਵਾਈਜ਼ਰੀ ਸਰਵਿਸਿਜ਼ ਹੈਗੀਆਂ ਨੇ। ਇਹ ਟੋਟਲ ਮਿਲਾ ਕੇ ਅਸੀਂ 35 ਜਗ੍ਹਾ ਤੇ ਪੰਜਾਬ ਦੇ ਵਿੱਚ ਆਪਣਾ ਸੀਡ ਜਿਹੜਾ ਭੇਜਦੇ ਹਾਂ, ਤਾਂ ਕਿ ਫਾਰਮਰ ਉੱਥੇ ਹੀ ਸੀਡ ਲੈ ਲੈਣ। ਜੀ। ਤੇ ਤਾਂ ਕਿ ਸੀਡ ਦੀ ਕਿੱਲਤ ਨਾ ਕਿਸੇ ਨੂੰ ਆਵੇ। ਇਹਦਾ ਇੱਕ ਬਹੁਤ ਵੱਡਾ ਇਹ ਇੰਪੈਕਟ ਪੈ ਰਿਹਾ ਕਿ ਜਦੋਂ ਅੱਛੀ ਵੈਰਾਈਟੀ, ਨਵੀਂ ਵੈਰਾਈਟੀ ਦਾ ਬੀਜ ਫਾਰਮਰ ਨੂੰ ਉਹਨਾਂ ਦੇ ਡੋਰ ਸਟੈਪ ਤੇ ਉਪਲਬਧ ਹੋ ਜਾਂਦਾ ਹੈ, ਤੇ ਉਹ ਵੈਰਾਈਟੀ ਹੋਰ ਜ਼ਿਆਦਾ ਲੱਗਦੀ ਹੈ, ਤੇ ਉਹਦੇ ਨਾਲ ਜਿਹੜਾ ਸਟੇਟ ਹੈ ਸਾਡੀ, ਕਿਉਂਕਿ ਨਵੀਆਂ ਵੈਰਾਈਟੀਆਂ ਦਾ ਝਾੜ ਜ਼ਿਆਦਾ ਹੁੰਦਾ, ਸਾਡੀ ਓਵਰਆਲ ਪੰਜਾਬ ਦੀ ਪ੍ਰੋਡਕਸ਼ਨ ਵੀ ਵਧ ਜਾਂਦੀ ਹੈ।
ਯਾਨੀ ਇਹ ਸਾਰੀਆਂ ਚੀਜ਼ਾਂ ਵੇਖ ਕੇ ਇਹ ਅਵਾਰਡ ਮਿਲਿਆ।
ਇਹ ਸਾਰੇ ਫੈਕਟਰ ਨੇ ਜਿਹਦੇ ਕਰਕੇ ਅਵਾਰਡ ਮਿਲਿਆ। ਕੋਈ ਵੀ ਇੰਡੀਆ ਦੀ ਯੂਨੀਵਰਸਿਟੀ ਨਹੀਂ ਜਿਹੜੀ ਕਿ 60,000 ਕੁਇੰਟਲ ਬੀਜ ਬਣਾਉਂਦੀ ਹੋਵੇ, ਪੰਜਾਬ PAU ਬਣਾ ਰਹੀ ਹੈ।
ਜੀ, ਫਿਊਚਰ 'ਚ ਵੀ ਸੋਚ ਹੁੰਦੀ ਹੈ, ਤੁਹਾਡੇ ਇਸ ਟੈਨਿਓਰ 'ਚ ਤੁਹਾਨੂੰ ਇਹ ਅਵਾਰਡ ਮਿਲਿਆ, ਜਿਹੜਾ ਵੀ ਮੁਖੀ ਹੁੰਦਾ ਉਹਨੂੰ ਹੁੰਦਾ ਵੀ ਇਹ ਮੁਕਾਮ ਬਣਿਆ ਰਵੇ। ਫਿਊਚਰ 'ਚ ਫਿਰ ਕੀ ਤਿਆਰੀ ਹੈ, ਨਵੀਂ ਫਿਊਚਰ ਦੀ ਕੀ ਤਿਆਰੀ ਹੈ ਕਿ ਇਹ ਅਵਾਰਡ ਜਾਂ ਇਸ ਤਰ੍ਹਾਂ ਦੀ ਇੱਜ਼ਤ ਮਾਣ ਬਣਿਆ ਰਵੇ, ਕੀ ਤਿਆਰੀ ਕਰ ਰਹੇ ਹੋ?
ਇਹ ਤੋਂ ਪਹਿਲਾਂ ਇੱਕ ਹੋਰ ਅਵਾਰਡ ਹੁੰਦਾ, ਨਿਰਫ ਕਹਿੰਦੇ ਉਹਨੂੰ।
ਅੱਛਾ ਜੀ।
ਨੈਸ਼ਨਲ ਇੰਸਟੀਚਿਊਟ ਫਰੇਮ ਹੈਗਾ, ਨੈਸ਼ਨਲ ਇੰਸਟੀਚਿਊਟ ਰੈਂਕਿੰਗ ਫਰੇਮਵਰਕ।
ਅੱਛਾ ਜੀ।
ਉਹ ਵੀ ਜਿਹੜੀ ਗਵਰਨਮੈਂਟ ਆਫ ਇੰਡੀਆ, ਇਹਦਾ ਇੱਕ ਐਜੂਕੇਸ਼ਨ ਡਿਪਾਰਟਮੈਂਟ ਹੈ। ਜੀ। ਤੇ ਇਹ ਜਿਹੜਾ ਨਿਰਫ ਦਾ ਅਵਾਰਡ ਹੈ, ਉਹ ਐਜੂਕੇਸ਼ਨ ਡਿਪਾਰਟਮੈਂਟ ਦਿੰਦਾ ਗਵਰਨਮੈਂਟ ਆਫ ਇੰਡੀਆ ਦਾ। ਅਸੀਂ 2023 ਚ ਵੀ ਅਪਲਾਈ ਕੀਤਾ ਸੀ, ਫਿਰ 2024 ਚ ਵੀ ਕੀਤਾ ਸੀ।
ਅੱਛਾ ਜੀ।
ਤੇ ਜਦੋਂ 2023 ਚ ਕੀਤਾ ਸੀ, ਉਦੋਂ 67 ਐਗਰੀਕਲਚਰ ਯੂਨੀਵਰਸਿਟੀਆਂ ਸੀ।
ਅੱਛਾ ਜੀ।
ਤੇ ਉਦੋਂ ਵੀ ਸਾਡੀ ਜਿਹੜੀ PAU ਸੀ, ਉਹ ਨੰਬਰ 1 ਤੇ ਆਈ ਸੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਅਸੀਂ 2024 ਚ ਕੀਤਾ ਤੇ ਯੂਨੀਵਰਸਿਟੀਆਂ 67 ਹੀ ਸੀ, ਫਿਰ ਯੂਨੀਵਰਸਿਟੀ ਨੰਬਰ 1 ਤੇ ਰਹੀ ਸਾਡੀ। ਹੁਣ ਅਸੀਂ ਫਿਰ ਅਪਲਾਈ ਕੀਤਾ, ਉਹਦੀ ਹਲੇ ਅਗਸਤ ਵਿੱਚ ਰੇਟਿੰਗ ਆਏਗੀ, ਰੈਂਕਿੰਗ ਜਿਹੜੀ ਆਉਣੀ ਹੈ। ਤੁਸੀਂ ਗੱਲ ਕਰ ਰਹੇ ਸੀ ਵੀ ਕੀ ਤੁਸੀਂ ਸਟੈਪ ਲੈ ਰਹੇ ਹੋ।
ਹਾਂਜੀ।
ਇਹ ਜਿਹੜੇ ਅਵਾਰਡ ਨੇ, ਮਤਲਬ ਇਹਦੇ 'ਚ ਇਹ ਹੁੰਦਾ ਹੈਗਾ ਕਿ ਇੱਕ ਤਾਂ ਸਾਨੂੰ ਪਾਰਟੀਸਪੇਟ ਕਰਨਾ ਚਾਹੀਦਾ, ਜੇ ਕੰਪੀਟ ਕਰਾਂਗੇ ਤਾਂ ਹੀ ਅਵਾਰਡ ਮਿਲੂਗਾ।
ਹਾਂਜੀ।
ਪਹਿਲਾਂ ਯੂਨੀਵਰਸਿਟੀ ਨਾ ਕੰਪੀਟ ਨਹੀਂ ਸੀ ਕਰਦੀ, ਮਤਲਬ ਡਾਟਾ ਤਾਂ ਉਹੀ ਹੈ, ਉਹੀ ਸਾਡੇ ਕੰਮ ਨੇ, ਪਰ ਅਸੀਂ ਜੇ ਐਪਲੀਕੇਸ਼ਨ ਹੀ ਨਹੀਂ ਬਣਾ ਕੇ ਭੇਜੀ ਤੇ ਫਿਰ ਸਾਨੂੰ ਕੌਣ ਅਵਾਰਡ ਦਊਗਾ?
ਹਾਂ, ਜਦੋਂ ਤੁਸੀਂ ਐਂਟਰੀ ਨਹੀਂ ਕੀਤੀ।
ਐਂਟਰੀ ਨਹੀਂ ਕੀਤੀ। ਸੋ ਸਾਡੀ ਇਹ ਕੋਸ਼ਿਸ਼ ਹੁੰਦੀ ਹੈ, ਹੁਣ ਅਸੀਂ ਕਮੇਟੀ ਇੱਥੇ ਬਣਾਈ ਹੋਈ ਹੈ, ਜਿਹੜੀ ਕਮੇਟੀ ਹੈ ਜਦੋਂ ਵੀ ਐਡਵਰਟਾਈਜ਼ ਹੁੰਦਾ ਹੈ, ਕਾਲ ਆਉਂਦੀ ਹੈ ਕਿ ਅਵਾਰਡ ਦੇਣਾ, ਤੇ ਉਹ ਕਮੇਟੀ ਜੋ ਵੀ ਉਹਦੇ 'ਚ ਰਿਕੁਆਇਰਮੈਂਟ, ਜਿਵੇਂ ਤੁਸੀਂ ਕਿਹਾ ਸੀ ਕਿ ਉਹਦੇ ਪੈਰਾਮੀਟਰ ਕਿਹੜੇ ਨੇ ਅਵਾਰਡ ਦੇ, ਉਹ ਫਿਰ ਐਪਲੀਕੇਸ਼ਨ ਉੱਦਾਂ ਦੀ ਤਿਆਰ ਕਰਦੇ ਨੇ। ਤੇ ਦੂਜਾ ਇਹਦੇ 'ਚ ਇਹ ਹੁੰਦਾ ਵੀ ਉਹ ਟਾਈਮ ਬਾਉਂਡ ਹੁੰਦੀ ਹੈ ਕਿ ਇਸ ਡੇਟ ਤੋਂ ਪਹਿਲਾਂ ਐਪਲੀਕੇਸ਼ਨ ਜਾਣੀ ਚਾਹੀਦੀ ਹੈ, ਉਹ ਭੇਜਦੇ ਨੇ। ਇੱਕ ਹੋਰ ਹੁੰਦਾ ਵੀ ਨੰਬਰ 1 ਤੇ ਜਿਹੜਾ ਆਉਣਾ ਨਾ, ਉਹ ਬਹੁਤ ਔਖਾ ਹੈ। ਸਾਰੇ ਕੋਸ਼ਿਸ਼ ਕਰਦੇ ਨੇ।
ਹਾਂਜੀ।
ਉਹ ਅਸੀਂ ਵੀ ਕੋਸ਼ਿਸ਼ ਕੀਤੀ ਹੈ। ਟੌਪ ਤੇ ਆਉਣਾ ਬਹੁਤ ਔਖਾ, ਪਰ ਟੌਪ ਤੇ ਰਹਿਣਾ ਵੀ ਬਹੁਤ ਔਖਾ ਹੋਣਾ।
ਹਾਂਜੀ, ਹਾਂ, ਬਿਲਕੁਲ।
ਜਿਹੜਾ ਨੰਬਰ 2 ਹੈ, ਨੰਬਰ 3 ਹੈ, ਉਹ ਵੀ ਪੂਰੀ ਵਾਹ ਲਾ ਰਿਹਾ, ਕੋਸ਼ਿਸ਼ ਕਰ ਰਿਹਾ ਕਿ ਮੈਂ ਨੰਬਰ 1 ਆ ਜਾਵਾਂ। ਸੋ ਅਸੀਂ ਇਹ ਨਹੀਂ ਕਿ ਹੁਣ ਅਸੀਂ ਨੰਬਰ 1 ਤੇ ਹਾਂ ਤੇ ਹੁਣ ਅਸੀਂ ਚੁੱਪ ਕਰਕੇ ਬੈਠ ਜਾਈਏ, ਸੋ ਜਾਈਏ, ਅਸੀਂ ਤਾਂ ਨੰਬਰ 1 ਆ। ਅਸੀਂ ਪਹਿਲਾਂ ਨਾਲੋਂ ਵੀ ਜ਼ਿਆਦਾ ਹੁਣ ਮਿਹਨਤ ਕਰ ਰਹੇ ਹਾਂ, ਜਿਹੜੀ ਸਾਡੀ ਕਮੇਟੀ ਹੈ, ਕਿ ਜੋ ਵੀ ਅਸੀਂ ਹੋਰ ਡਾਟਾ ਪਹਿਲਾਂ ਕਦੇ ਨਹੀਂ ਪਾ ਸਕੇ, ਉਹ ਡਾਟਾ ਬਹੁਤ ਮੰਗਦੇ ਨੇ ਸਾਡੇ ਕੋਲੋਂ, ਉਹ ਡਾਟਾ ਅਸੀਂ ਨਾਲ ਦੀ ਨਾਲ ਅਪਡੇਟ ਕਰਦੇ ਰਹਿੰਦੇ ਹਾਂ।
ਹਾਂਜੀ ਸਰ, ਜਦੋਂ ਅਸੀਂ ਖੇਤੀ ਦੀ ਗੱਲ ਕਰਦੇ ਹਾਂ ਤਾਂ ਆਮਦਨ ਘਟ ਰਹੀ ਹੈ ਜਾਂ ਬਰਾਬਰ ਜਿਹੀ ਹੈ, ਖਰਚੇ ਵੱਧ ਰਹੇ ਆ ਲਗਾਤਾਰ।
ਹਾਂਜੀ ਹਾਂ।
ਤੇ ਖੇਤੀ ਦੀ ਆਮਦਨ ਨੂੰ ਹੋਰ ਵਧਾਉਣ ਲਈ, ਬਿਹਤਰ ਕਰਨ ਲਈ ਤੁਸੀਂ ਕੀ ਸੋਚਦੇ ਹੋ?
ਹਾਂਜੀ, ਹਾਂਜੀ, ਹਾਂ, ਇਹਦੇ 'ਚ ਇਹ ਹੈਗਾ ਕਿ ਅਸੀਂ ਵੀ ਸਟੱਡੀ ਕਰਦੇ ਹਾਂ ਕਿ ਆਮ ਸਾਨੂੰ ਫਾਰਮਰ ਇਹੀ ਕਹਿੰਦੇ ਨੇ ਕਿ ਸਾਨੂੰ ਖੇਤੀ 'ਚੋਂ ਬਚਦਾ ਕੁਛ ਨਹੀਂ।
ਹਾਂਜੀ।
ਅਸੀਂ ਸਾਰਾ ਕੁਝ ਸਮਝਦੇ ਹਾਂ।
ਹਾਂਜੀ।
ਇਨਕਮ ਤਾਂ ਹੈਗੀ ਹੈ, ਪਰ ਖੇਤੀ ਦੇ ਹੀ ਖਰਚੇ ਬਹੁਤ ਜ਼ਿਆਦਾ ਨੇ, ਜਿਹਦੇ 'ਚ ਬੀਜ ਦਾ ਖਰਚਾ ਹੈਗਾ ਅਤੇ ਉਸ ਤੋਂ ਬਾਅਦ ਫਿਰ ਜਿਹੜਾ ਟਰੈਕਟਰ ਹੈਗਾ, ਡੀਜ਼ਲ ਹੈਗਾ, ਜਿਹੜਾ ਸੰਦਾ ਆਪਾਂ ਯੂਜ਼ ਕਰਨਾ ਉਹਦੇ ਖਰਚੇ ਨੇ, ਲੇਬਰ ਬਹੁਤ ਮਹਿੰਗੀ ਹੈ, ਪੈਟਰੋਲ ਸਾਰਾ ਪਾ ਕੇ ਖਰਚੇ ਵੀ ਬਹੁਤ ਜ਼ਿਆਦਾ ਨੇ, ਜਿਸ ਕਰਕੇ ਫਾਰਮਰ ਕਹਿ ਰਿਹਾ ਕਿ ਸਾਨੂੰ ਬਚਦਾ ਕੁਛ ਨਹੀਂ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਅਸੀਂ ਚਾਹੁੰਦੇ ਹਾਂ ਕਿ ਆਪਾਂ ਜਿਹੜੀ ਇਨਕਮ ਹੈਗੀ ਉਹਨੂੰ ਕਿਵੇਂ ਵਧਾਈਏ।
ਹਾਂਜੀ।
ਸੋ ਅਸੀਂ ਇਹ ਸਟੱਡੀ ਕੀਤਾ ਸੀ ਫੋਰਨ ਦੇ ਵਿੱਚ ਕੀ ਮਾਡਲ ਹੈਗਾ, USA 'ਚ, ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਉੱਥੇ ਵੀ ਫਾਰਮਰ ਹੈਗੇ ਨੇ, ਵੱਡੇ ਵੱਡੇ ਫਾਰਮਰ ਨੇ, ਕਿੰਗ ਨੇ ਉਹ।
ਹਾਂਜੀ।
ਕੋਈ ਕਹਿੰਦਾ ਜੀ ਪੋਟੈਟੋ ਕਿੰਗ ਹੈ, ਕੋਈ ਸ਼ੂਗਰ ਕੇਨ ਦਾ ਕਿੰਗ ਹੈ, ਕੋਈ ਬਦਾਮਾਂ ਦਾ ਕਿੰਗ ਹੈ, ਕੋਈ ਬਲੂਬੇਰੀ ਦਾ ਕਿੰਗ ਹੈ, ਸੌਗੀ ਦਾ ਕਿੰਗ ਹੈ।
ਹਾਂਜੀ।
ਉਹਨਾਂ ਨਾਲ ਅਸੀਂ ਮੀਟਿੰਗਾਂ ਕੀਤੀਆਂ ਨੇ, ਬੁਲਾਉਂਦੇ ਰਹਿੰਦੇ ਅਸੀਂ ਉਹਨਾਂ ਨੂੰ ਡਿਸਕਸ ਕਰਦੇ ਰਹਿੰਦੇ ਵੀ ਤੁਸੀਂ ਕਿੰਗ ਕਿਵੇਂ ਬਣ ਜਾਂਦੇ ਹੋ।
ਹਾਂਜੀ।
ਇੱਕ ਤਾਂ ਉਹਨਾਂ ਦਾ ਸਿਸਟਮ ਇਹ ਹੈਗਾ ਕਿ ਉੱਥੇ ਜ਼ਮੀਨਾਂ ਬਹੁਤ ਜ਼ਿਆਦਾ ਨੇ, 20-20 10,000 ਕਿੱਲਾ, 20,000, 25,000, 30,000 ਕਿੱਲਾ ਜਿਵੇਂ ਉਹਨਾਂ ਕੋਲ ਹੈਗਾ ਹੈ।
ਹਾਂਜੀ। ਹਾਂਜੀ।
ਦੂਜੀ ਜਿਹੜੀ ਸਾਨੂੰ ਉਹਨਾਂ ਨੇ ਇਹ ਗੱਲ ਦੱਸੀ ਹੈਗੀ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਐਗਰੀਕਲਚਰ ਕਰਦੇ ਹਾਂ, ਉਹ ਕਹਿੰਦੇ ਅਸੀਂ ਤਾਂ ਐਗਰੀ ਬਿਜ਼ਨਸ ਕਰਦੇ ਹਾਂ।
ਅੱਛਾ ਜੀ।
ਐਗਰੀ ਬਿਜ਼ਨਸ ਦਾ ਮਤਲਬ ਉਹ ਇਹ ਕਹਿੰਦੇ ਨੇ ਖੇਤੀ ਵਪਾਰ, ਵੀ ਦੋ ਚੀਜ਼ਾਂ ਜੋੜਦੇ ਨੇ, ਖੇਤੀ ਕਰਨਾ ਵਪਾਰ ਕਰਨਾ।
ਤੇ ਵਪਾਰ ਕਰਨਾ।
ਉਹ ਕਹਿੰਦੇ ਸਾਨੂੰ ਉਹਦੇ ਦੋ ਫਾਇਦੇ ਨੇ।
ਹਾਂਜੀ। ਹਾਂਜੀ।
ਇੱਕ ਤਾਂ ਜਦੋਂ ਅਸੀਂ ਇਹ ਕਹਿੰਦੇ ਕਿ ਵਪਾਰ ਕਰਨਾ, ਉਹ ਕਿਵੇਂ ਕਰਦੇ ਆ? ਕੋਈ ਵੀ ਚੀਜ਼ ਜਿਹੜੀ ਖੇਤ 'ਚ ਪੈਦਾ ਕਰਦੇ ਆ, ਕਣਕ, ਝੋਨਾ, ਮੱਕੀ, ਆਲੂ, ਸਬਜ਼ੀਆਂ, ਫਲ, ਉਹ ਸਿੱਧੀ ਮੰਡੀ 'ਚ ਨਹੀਂ ਲੈ ਕੇ ਜਾਂਦੇ। ਅਤੇ ਉਹ ਕੀ ਹੈ ਵੀ ਸੀਰੀਅਲ ਜਿਹੜੀਆਂ ਨੇ, ਕਣਕ ਝੋਨਾ ਜਿਵੇਂ ਹੈ, ਕਣਕ ਹੈ, ਮੱਕੀ ਹੈ, ਦਾਲਾਂ ਨੇ, ਉਹਨਾਂ ਨੇ ਆਪਣੇ ਖੇਤਾਂ 'ਚ ਸਾਈਲੋ ਲਾਏ ਹੋਏ ਨੇ।
ਤੇ ਉਹ ਸਾਈਲੋ ਜਿਹੜੀ ਹੈ, ਉਹਦੇ 'ਚ ਜੇ ਆਪਾਂ ਕਣਕ ਵੀ ਰੱਖ ਦਈਏ, 2-2 ਸਾਲ ਖਰਾਬ ਨਹੀਂ ਹੁੰਦੀ ਉਹ। ਉਹ ਕੀ ਕਰਦੇ ਆ, ਉਹ ਸਾਈਲੋ 'ਚ ਭਰ ਲੈਂਦੇ ਨੇ, ਫਿਰ ਉਹਦੀ ਪ੍ਰੋਸੈਸਿੰਗ ਕਰਦੇ ਆ ਹਰ ਇੱਕ ਚੀਜ਼ ਦੀ ਉਹ।
ਪ੍ਰੋਸੈਸ ਕਰਕੇ ਐਡ ਔਨ ਕਰਦੇ ਆ।
ਪ੍ਰੋਸੈਸ ਕਰਦੇ ਆ, ਐਡ ਔਨ ਕਰਦੇ ਆ, ਫਿਰ ਉਹਦੀ ਮਾਰਕੀਟਿੰਗ ਕਰਦੇ ਨੇ।
ਵੈਲਿਊ ਐਡ ਕਰਦੇ ਆ।
ਉਹਨੂੰ ਉਹ ਕਹਿੰਦੇ ਸਾਨੂੰ ਉਹਦਾ ਡਬਲ ਰੇਟ ਮਿਲਦਾ।
ਅੱਛਾ ਜੀ।
ਸੋ ਉਹ ਜਿਹੜੀ ਖੇਤੀ ਅਸੀਂ ਪੈਦਾ, ਹੁਣ ਅਸੀਂ ਕੀ ਕਰ ਰਹੇ ਹਾਂ, ਅਸੀਂ ਸਿਰਫ ਐਗਰੀਕਲਚਰ ਪੈਦਾ ਕਰ ਰਹੇ ਹਾਂ, ਪੈਦਾ ਕਰਕੇ ਅਸੀਂ ਮੰਡੀ 'ਚ ਲੈ ਲੈਂਦੇ ਹਾਂ। ਜਿਹੜਾ ਅੱਗੇ ਪ੍ਰੋਸੈਸ ਕਰਨਾ ਤੇ ਕੰਜ਼ਿਊਮਰ ਨੇ ਅੱਗੇ ਲੈਣਾ, ਕੰਜ਼ਿਊਮਰ ਨੂੰ ਤਾਂ ਬਹੁਤ ਮਹਿੰਗਾ ਮਿਲਦਾ ਉਹ ਚੀਜ਼। ਉਹ ਚੀਜ਼ ਵੀ ਜਿਹੜੀ ਹੈਗੀ ਵੈਲਿਊ ਐਡੀਸ਼ਨ ਦੀ, ਪ੍ਰੋਸੈਸਿੰਗ ਦੀ, ਇੱਕ ਫਾਰਮਰ ਹੀ ਖੁਦ ਕਮਾ ਰਿਹਾ ਹੈ।
ਵਿਚੋਲੇ ਨੂੰ ਕੱਢ ਕੇ ਖੁਦ ਹੀ ਕਰੇ ਉਹ।
ਖੁਦ ਕਰੇ। ਸੋ ਉਹ ਮਾਡਲ ਹਾਂਜੀ, ਇਹ ਮਾਡਲ ਅਸੀਂ ਹੁਣ ਕੀ ਕੀਤਾ ਕਿ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇੱਕ ਐਗਰੋ ਪ੍ਰੋਸੈਸਿੰਗ ਸੈਂਟਰ ਬਣਾਇਆ, APC ਕਹਿੰਦੇ ਆ।
ਇਸ ਮਾਡਲ ਤੇ ਕੰਮ ਕਰ ਰਹੇ ਹੋ ਤੁਸੀਂ? ਅੱਛਾ ਜੀ।
ਉਹਦੇ ਵਿੱਚ ਅਸੀਂ ਮਸ਼ੀਨਾਂ ਲਾਈਆਂ ਨੇ ਜਿਹੜੇ ਕਿ ਪ੍ਰੋਸੈਸਿੰਗ ਕਰਦੀਆਂ ਨੇ। ਜਿਵੇਂ ਉਹਦੇ 'ਚ ਅਸੀਂ ਝੋਨਾ ਬਾਸਮਤੀ ਹੈ, ਫਾਰਮਰ ਲਾ ਰਹੇ ਨੇ, ਤੇ ਹੁਣ ਤਾਂ ਸਾਡੀ ਮੰਡੀ 'ਚ ਜਾਂਦੀ ਸਿੱਧੀ।
ਹਾਂਜੀ।
ਉਹ ਮਸ਼ੀਨਾਂ ਇੱਦਾਂ ਦੀਆਂ ਹੈਗੀਆਂ ਕਿ ਬਾਸਮਤੀ ਦੇ ਚਾਵਲ ਪੈਦਾ ਬਣਾਉਣਗੀਆਂ ਉਹ, ਤੇ ਉਸ ਤੋਂ ਬਾਅਦ ਉਹਦੀ ਪੈਕਿੰਗ ਕਰਦੇ ਹਾਂ ਅਸੀਂ। ਤੇ ਵੀ ਉਹ ਬਾਸਮਤੀ ਦੇ ਵਿੱਚ ਜਿਹੜੀ ਇੱਦਾਂ ਦੀ ਮਸ਼ੀਨ ਹੈ ਸਾਡੇ ਕੋਲ, ਇਹਦੀ ਖੁਸ਼ਬੂ ਵੀ ਬਹੁਤ ਵਧੀਆ ਰਹਿੰਦੀ ਉੱਦਾਂ ਦੀ।
ਅੱਛਾ ਜੀ।
ਜਿਹੜੀ ਮਾਰਕੀਟ 'ਚ ਹੁਣ ਆ ਰਹੀ ਬਾਸਮਤੀ, ਉਹਦੀ ਖੁਸ਼ਬੂ ਹੈ ਨਹੀਂ, ਪਾਰ ਬੋਇਲਿੰਗ ਕਰਦੇ ਨੇ। ਸੋ ਉਹ ਇੱਦਾਂ ਹੀ ਹੈ, ਸਾਡੀ ਆਟੇ ਦੀ ਚੱਕੀ ਮਿੱਲਾਂ ਦੋ ਤਿੰਨ ਤਰ੍ਹਾਂ ਦੇ ਲਾਏ ਨੇ, ਜਿਹਨੂੰ ਘਰਾਟ ਵੀ ਕਹਿੰਦੇ ਆ। ਤੇ ਕਣਕ ਦਾ ਆਟਾ ਤੇ ਮੱਕੀ ਦਾ ਆਟਾ ਤੇ ਉਹਦੀ ਪੈਕਿੰਗ ਹੈਗੀ, ਉਹ ਕਰਨੀ ਕਿਵੇਂ ਕਰਨੀ ਹੈ। ਨਾਲ ਨਾਲ ਅਸੀਂ ਇੱਥੇ ਨਾਲ ਆਇਆ ਇੱਕ ਆਇਲ ਐਕਸਟ੍ਰੈਕਸ਼ਨ ਦੀ ਮਸ਼ੀਨ ਹੈ।
ਹਾਂਜੀ।
ਉਹ ਲੋ ਟੈਂਪਰੇਚਰ ਤੇ ਆਇਲ ਕੱਢਦੀ ਹੈਗੀ ਹੈ। ਕਿਸੇ ਵੀ ਫਸਲ, ਜਿਹੜੇ ਤੇਲ ਦੇ ਬੀਜ ਨੇ, ਉਹਨਾਂ ਦਾ ਆਇਲ ਕੱਢ ਦਿੰਦੀ ਹੈਗੀ ਹੈ। ਉਹ ਬਹੁਤ ਵਧੀਆ ਮਸ਼ੀਨ ਹੈ। ਇਸੇ ਤਰ੍ਹਾਂ ਅਸੀਂ ਪੈਕਿੰਗ ਦੀ ਇੱਕ ਟ੍ਰੇਨਿੰਗ ਵੀ ਦੇ ਰਹੇ ਹਾਂ। ਪੈਕਿੰਗ ਦੀਆਂ ਮਸ਼ੀਨਾਂ ਲਾਈਆਂ ਨੇ, ਜਿਹਨੂੰ ਅਸੀਂ ਕਹਿੰਦੇ ਹਾਂ ਜਿਵੇਂ ਕਿ ਨਾਈਟ੍ਰੋਜਨ ਪੈਕਿੰਗ ਜਾਂ ਵੈਕਿਊਮ ਪੈਕਿੰਗ। ਉਹਦੇ 'ਚ ਕੀ ਹੈਗਾ ਕਿ ਜਿਵੇਂ ਦਾਲਾਂ ਨੇ ਆਪਣੀਆਂ, ਹੁਣ ਆਪਾਂ ਕੀ ਕਰਦੇ ਹਾਂ, ਮੂੰਗੀ ਲੱਗੀ ਹੈ ਸੀ ਪਿੱਛੇ ਗਰਮੀ ਦੇ ਵਿੱਚ, ਮੂੰਗੀ ਆਪਾਂ ਸਿੱਧੀ ਟਰਾਲੀ ਤੇ ਭਰ ਕੇ ਮੰਡੀ 'ਚ ਲੈ ਜਾਂਦੇ ਹਾਂ। ਜੇ ਅਸੀਂ ਉਸੇ ਮੂੰਗੀ ਨੂੰ ਕਲੀਨ ਕਰ ਦਈਏ, ਚਾਰਾ ਲਾ ਕੇ ਗ੍ਰੇਡ ਕਰ ਦਈਏ, ਸਾਫ਼ ਕਰ ਦਈਏ, ਉਹ ਨਾਈਟ੍ਰੋਜਨ ਦੇ ਵਿੱਚ ਪੈਕ ਕਰ ਦਈਏ, 1 ਕਿਲੋ ਦੀ ਪੈਕਿੰਗ, 2 ਕਿਲੋ ਦੀ ਪੈਕਿੰਗ, ਤੇ ਇੱਕ ਤਾਂ ਉਹ ਜਿਹੜੀ ਦਾਲ ਹੈ 2 ਸਾਲ ਖਰਾਬ ਨਹੀਂ ਹੁੰਦੀ।
ਅੱਛਾ ਜੀ।
ਤੇ ਉਹਦਾ ਰੇਟ ਡਬਲ ਹੀ ਹੋ ਜਾਂਦਾ। ਉਹਦਾ ਖਰਚਾ ਕਿੰਨਾ ਹੁੰਦਾ ਪੈਕਿੰਗ ਦਾ? ਪਹਿਲਾਂ ਮਸ਼ੀਨ ਤਾਂ ਆਪਾਂ ਲੈ ਹੀ ਲਈ ਹੈ। 1 ਕਿਲੋ ਨੂੰ ਜਾਂ 2 ਕਿਲੋ ਨੂੰ ਇੱਕ ਪੈਕਟ ਬਣਾਉਣ ਵਾਸਤੇ 1 ਰੁਪਇਆ ਖਰਚਾ ਆਉਂਦਾ।
ਅੱਛਾ ਜੀ।
ਰੇਟ ਤੁਹਾਡਾ ਡੇਢ ਤੇ ਡਬਲ ਹੋ ਰਿਹਾ। ਉਹ ਅਸੀਂ ਟ੍ਰੇਨਿੰਗ ਦੇ ਰਹੇ ਵੀ ਮਸ਼ੀਨ ਦੀ ਕੋਸਟ ਵੀ ਜ਼ਿਆਦਾ ਨਹੀਂ ਹੈਗੀ, ਤੇ ਤੁਸੀਂ ਆਮ ਦਾਲ ਸਿੱਧੀ ਮੰਡੀ 'ਚ ਲਿਜਾਣ ਤੋਂ ਇੰਨਾ ਕੁ ਕੰਮ ਆਪਾਂ ਫਾਰਮਰ ਤੇ ਹੀ ਕਰ ਲਈਏ, ਉਹਨੂੰ ਕਲੀਨ ਕਰ ਲਈਏ, ਉਹਨੂੰ ਗ੍ਰੇਡ ਕਰ ਲਈਏ, ਉਹਨੂੰ ਪੈਕ ਕਰ ਦਈਏ ਨਾਈਟ੍ਰੋਜਨ ਜਾਂ ਵੈਕਿਊਮ ਪੈਕਿੰਗ, ਤੇ ਉਹਦਾ ਰੇਟ ਤੁਹਾਡਾ ਬਹੁਤ ਵੱਧ ਜਾਣਾ ਹੈਗਾ। ਸੋ ਇੱਦਾਂ ਕੋਈ ਵੀ ਦਾਲ ਕਰ ਲਓ ਆਪਾਂ। ਫਿਰ ਸਾਡੇ ਕੋਲ ਇਹੋ ਜਿਹੀ ਮਸ਼ੀਨ ਅਸੀਂ ਉੱਥੇ ਲਵਾਤੀ ਹੈ ਜਿਹਨੂੰ ਦਫਾੜ ਕਰਦੀ ਹੈ।
ਅੱਛਾ ਜੀ।
ਦਾਲ ਨੂੰ ਦਫਾੜ ਕਰਦੀ ਹੈ, ਦਫਾੜ ਕਰਕੇ ਛਿਲਕੇ ਵਾਲੀ ਵੀ ਰੱਖ ਸਕਦੇ ਹਾਂ ਆਪਾਂ, ਜੇ ਛਿਲਕਾ ਵੀ ਉਤਾਰਨਾ ਤਾਂ ਵੀ ਕਰ ਸਕਦੇ ਹਾਂ।
ਤੇ ਉਹਦਾ ਰੇਟ ਹੋਰ ਵੀ ਵੱਧ ਜਾਂਦਾ ਹੈਗਾ। ਸੋ ਉਹ ਇਸੇ ਤਰ੍ਹਾਂ ਅਸੀਂ ਇੱਥੇ ਹੁਣ
ਯਾਨੀ ਇਹ ਚੀਜ਼ ਜਿਵੇਂ ਤੁਸੀਂ ਯੂਨੀਵਰਸਿਟੀ 'ਚ ਕੀਤੀ ਹੈ, ਫਾਰਮਰ ਗਰੁੱਪਾਂ 'ਚ ਕਰ ਸਕਦੇ ਹੋ?
ਹਾਂਜੀ, ਇਹ ਕਰ ਸਕਦੇ ਹਾਂ। ਹੁਣ ਇਹਦੇ 'ਚ ਅਸੀਂ ਫਾਈਨੈਂਸ ਮਿਨਿਸਟਰ ਸਾਹਿਬ ਸਾਡੇ ਆਏ ਸੀ, ਜਿਨ੍ਹਾਂ ਨੇ ਪੰਜਾਬ ਗੌਰਮੈਂਟ ਨੇ ਸਾਨੂੰ ਸਪੋਰਟ ਦਿੱਤੀ ਹੈ, ਫਾਈਨੈਂਸ਼ੀਅਲ ਸਪੋਰਟ, ਵੀ ਤੁਸੀਂ ਇਹ ਕੰਮ ਕਰੋ। ਤੇ ਅਸੀਂ ਫਾਈਨੈਂਸ ਮਿਨਿਸਟਰ ਸਾਹਿਬ ਨੂੰ ਇੱਥੇ ਬੁਲਾਇਆ ਸੀ, ਸਾਰਾ ਐਗਰੋ ਪ੍ਰੋਸੈਸਿੰਗ ਸੈਂਟਰ ਦਿਖਾਇਆ ਉਹਨਾਂ ਨੂੰ। ਹਾਂਜੀ। ਵੀ ਤੁਸੀਂ ਦੇਖੋ ਵੀ ਤੁਹਾਨੂੰ ਕੀ ਲੱਗਦਾ, ਇਹ ਫਾਇਦਾ ਹੋਊਗਾ ਕਿ ਨਹੀਂ ਹੋਊਗਾ। ਉਹ ਕਹਿੰਦੇ ਵੀ ਇਹਨੂੰ ਤਾਂ ਸਾਰੇ ਆਪਣਾ ਪੰਜਾਬ ਦੇ ਵਿੱਚ ਰੈਪਲੀਕੇਟ ਕਰਨਾ ਚਾਹੀਦਾ, ਇਸੇ ਮਾਡਲ ਨੂੰ। ਪਿੰਡਾਂ 'ਚ ਜਾਣਾ ਚਾਹੀਦਾ, ਸੁਸਾਇਟੀਆਂ 'ਚ ਜਾਣਾ ਚਾਹੀਦਾ, ਫਾਰਮਰ ਆਪਣੇ ਲੈਵਲ 'ਤੇ ਲਾ ਲੈਣ ਤੇ ਸੁਸਾਇਟੀਆਂ ਲਾ ਲੈਣ, ਸੈਲਫ ਹੈਲਪ ਗਰੁੱਪ ਲਾ ਲੈਣ, ਪੰਚਾਇਤਾਂ ਲਾ ਲੈਣ, ਤੇ ਉਹਨਾਂ ਨੂੰ ਬਹੁਤ ਅੱਛਾ ਲੱਗਿਆ ਇਹ। ਉਸ ਤੋਂ ਬਾਅਦ ਫਿਰ ਸਾਡੇ ਚੀਫ ਸੈਕਟਰੀ ਸਾਹਿਬ ਜਿਹੜੇ ਨੇ ਪੰਜਾਬ ਦੇ, ਉਹ ਕੁਝ ਸੈਕਟਰੀ ਜਿਹੜੇ ਸਾਡੇ ਹੋਰ ਡੀਲ ਕਰਦੇ ਨੇ, ਪੰਚਾਇਤਾਂ ਦੇ ਨਾਲ ਕਰਦੇ ਆ, ਪ੍ਰੋਸੈਸਿੰਗ ਦੇ ਨਾਲ ਕਰਦੇ ਆ, ਐਗਰੀਕਲਚਰ ਨਾਲ ਕਰਦੇ ਆ, ਉਹਨਾਂ ਨੂੰ ਵੀ ਨਾਲ ਲੈ ਕੇ ਆਏ ਸੀ। ਉਹਨਾਂ ਨੇ ਸਾਰਿਆਂ ਨੇ ਉਹ ਮਾਡਲ ਦੇਖਿਆ, ਉਹਨਾਂ ਨੇ ਵੀ ਸਾਰਾ ਇਹੀ ਕੀਤਾ ਕਿ ਇਹ ਬਹੁਤ ਸੌਖਾ ਜਿਹੜਾ ਹੈਗਾ, ਇਹਨੂੰ ਆਪਾਂ ਪੰਜਾਬ ਦੇ ਵਿੱਚ ਵਧਾ ਸਕਦੇ ਹਾਂ, ਰੈਪਲੀਕੇਟ ਕਰ ਸਕਦੇ ਹਾਂ। ਸੋ ਗੌਰਮੈਂਟ ਹੁਣ ਟ੍ਰੇਨਿੰਗਾਂ ਵਾਸਤੇ ਕਰ ਰਹੀ ਹੈ ਕਿ ਜਿਹੜੇ ਫਾਰਮਰ ਗਰੁੱਪਸ ਨੇ, ਸਾਰੇ ਡੀਸੀਆਂ ਨਾਲ ਵੀ ਇਹ ਗੱਲ ਸ਼ੇਅਰ ਹੋ ਗਈ ਹੈ ਕਿ ਡੀਸੀ ਜਿਹੜੇ ਨੇ ਆਪਣੇ ਆਪਣੇ ਜਿਹੜੇ ਸੈਲਫ ਹੈਲਪ ਗਰੁੱਪ ਨੇ ਜਾਂ ਹੋਰ ਵੀ ਗਰੁੱਪਸ ਨੇ, ਉਹਨਾਂ ਨੂੰ ਇੱਥੇ ਲੈ ਕੇ ਆਓ, ਦਿਖਾਓ, ਤੇ ਗੌਰਮੈਂਟ ਅੱਗੇ ਚਾਹੁੰਦੀ ਹੈ ਕਿ ਅਸੀਂ ਇਹਨਾਂ ਨੂੰ ਕੁਝ ਫਾਈਨੈਂਸ਼ੀਅਲ ਸਪੋਰਟ ਵੀ ਦੇਵਾਂਗੇ। ਜੀ। ਸੋ ਇਹ ਮਾਡਲ ਪਪੂਲਰ ਹੋ ਨਵੀਂ ਚੀਜ਼ ਹੈਗੀ ਹੈ।
ਯਾਨੀ ਨਵੀਂ ਨਵੀਂ ਚੀਜ਼ ਕਰ ਰਹੇ ਹੋ। ਚਲੋ, ਬਹੁਤ ਬਹੁਤ ਚੰਗੀ ਗੱਲ ਹੈ ਸਰ। ਕੋਈ ਖਾਸ ਸੁਨੇਹਾ ਫਾਰਮਰਸ ਲਈ, ਕੋਈ ਖਾਸ ਗੱਲ ਕਹਿਣੀ?
ਦੂਜਾ ਅਸੀਂ ਇਹ ਕਰ ਰਹੇ ਹਾਂ ਵੀ ਇੱਕ ਹੁਣ ਅਸੀਂ ਆਟੋਮੇਸ਼ਨ ਇਨ ਐਗਰੀਕਲਚਰ ਲਿਆ ਰਹੇ ਹਾਂ।
ਅੱਛਾ ਜੀ।
ਹੁਣ ਫੋਰਨ ਕੰਟਰੀ ਜਾਂਦੇ ਹਾਂ, ਉਹ ਕਹਿੰਦੇ ਜੀ ਅਸੀਂ ਮੋਬਾਈਲ ਫੋਨ 'ਤੇ ਹੀ ਸਾਰਾ ਕੁਝ ਕਰੀ ਜਾਂਦੇ ਹਾਂ, ਜੇ ਪਾਣੀ ਲਾਉਣਾ ਤਾਂ ਵੀ ਮੋਬਾਈਲ ਫੋਨ ਤੋਂ ਹੀ ਲਾ ਲੈਂਦੇ ਹਾਂ, ਜੇ ਸਪਰੇਅ ਕਰਨੀ ਤਾਂ ਉਹ ਵੀ ਮੋਬਾਈਲ ਫੋਨ ਤੋਂ। ਉਹ ਜਿਹੜਾ ਮਾਲਕ ਹੈ ਭਾਵੇਂ ਇੰਡੀਆ 'ਚ ਬੈਠਾ, ਛੁੱਟੀ ਆਇਆ ਵਾ ਇੱਥੇ, ਤੇ ਉਹਦਾ ਆਪਣਾ ਮੋਬਾਈਲ ਤੋਂ ਕਰੀ ਜਾ ਰਿਹਾ।
ਖੇਤ ਕੰਮ ਕਰੀ
ਹਾਂਜੀ। ਉਹ ਚੀਜ਼ ਅਸੀਂ ਇੱਥੇ ਵੀ ਕਰ ਰਹੇ ਹਾਂ ਹੁਣ। ਅੱਛਾ ਜੀ। ਅਸੀਂ ਕਾਫੀ ਇਰੀਗੇਸ਼ਨ ਸਿਸਟਮ ਦਾ ਕਰ ਲਿਆ ਵੀ ਜਿਹੜੀ ਅਸੀਂ ਸਿੰਚਾਈ ਕਰਨੀ ਹੈਗੀ ਤੇ ਉਹਦੀਆਂ ਜਿਹੜੀਆਂ ਮਸ਼ੀਨਾਂ ਅਸੀਂ ਲਾ ਰਹੇ ਹੈਗੇ, ਤੇ ਉਹ ਅਸੀਂ ਮੋਬਾਈਲ ਫੋਨ ਤੋਂ ਹੁਣ ਚਲਾ ਸਕਦੇ ਹਾਂ। ਆਟੋਮੇਸ਼ਨ ਵੀ ਕਰ ਰਹੇ ਹਾਂ, ਸੈਂਸਰ ਲਗਾ ਰਹੇ ਹਾਂ ਜ਼ਮੀਨ 'ਚ। ਹੁਣ ਤਾਂ ਅਸੀਂ ਪਾਣੀ ਲਾਉਂਦੇ ਹਾਂ ਨਾ, ਵੀ ਖੇਤ ਦੇ ਵਿੱਚ ਪਾਣੀ ਸੁੱਕ ਗਿਆ ਤੇ ਖੇਤ ਦੇ ਵਿੱਚ ਮਿੱਟੀ ਸੁੱਕ ਗਈ, ਆਪਾਂ ਕਹਿੰਦੇ ਕਿ ਹੁਣ ਇਹਨੂੰ ਪਾਣੀ ਲਾਉਣ ਦੀ ਲੋੜ ਹੈ, ਅੱਖ ਨਾਲ ਦੇਖਦੇ ਹਾਂ ਆਪਾਂ। ਉਹ ਜ਼ਮੀਨ 'ਚ ਹੀ ਸੈਂਸਰ ਲੱਗ ਜਾਂਦਾ, ਸੈਂਸਰ ਦੱਸਦਾ ਕਿ ਹੁਣ ਇਹਨੂੰ ਪਾਣੀ ਦੀ ਲੋੜ ਹੈ, ਉਹਨੇ ਆਪਣੇ ਆਪ ਹੀ ਤੁਹਾਡੀ ਜਿਹੜੀ ਮੋਟਰ ਹੈਗੀ ਉਹਨੂੰ ਚਲਾ ਦੇਣਾ। ਸੈਂਸਰ ਬੇਸਡ ਹੈ ਸਾਰਾ ਕੁਝ। ਉੱਦਾਂ ਦਾ ਅਸੀਂ ਆਟੋਮੇਸ਼ਨ ਕੰਮ ਕਰ ਰਹੇ ਹਾਂ। ਈਵਨ ਅਸੀਂ ਕਾਫੀ ਨੇੜੇ ਪਹੁੰਚ ਗਏ ਹਾਂ ਕਿ ਜਿਹੜੇ ਟਰੈਕਟਰਸ ਨੇ, ਹਾਂਜੀ, ਤੇ ਉਹ ਵੀ ਅਸੀਂ ਆਟੋ ਸਟੀਅਰਿੰਗ ਕਰ ਰਹੇ ਹਾਂ, ਤੇ ਵੀ ਉਹ ਜਿਹੜਾ ਡਰਾਈਵਰ ਹੈਗਾ ਉਹਨੇ ਇੱਕ ਵਾਰੀ ਸਟਾਰਟ ਕਰਕੇ ਉੱਤਰ ਜਾਣਾ, ਉਹਦੇ 'ਚ ਸਾਰਾ ਡਾਟਾ ਫੀਡ ਕਰਦੇ ਹਾਂ, ਉਹ ਟਰੈਕਟਰ ਨੇ ਆਪੇ ਸਾਰਾ ਖੇਤ ਵਾਹ ਦੇਣਾ ਤੁਹਾਡਾ।
ਅੱਛਾ ਜੀ।
ਉਹ ਸਾਡਾ ਆਲਮੋਸਟ ਰੈਡੀ ਹੈਗਾ ਤੇ ਸਾਡੀ ਕਮੇਟੀ ਬਣੀ ਹੋਈ, ਰਿਸਰਚ ਵੈਲਿਊਏਸ਼ਨ ਕਮੇਟੀ, ਉਹਦੇ 'ਚ ਪਾਸ ਕਰਵਾ ਰਹੇ ਹੁਣ। ਸੋ ਇਸੇ ਤਰ੍ਹਾਂ ਅਸੀਂ ਪਿੱਛੇ ਇੱਕ ਝੋਨਾ ਲਾਉਣ ਦੀ ਜਿਹੜੀ ਮਸ਼ੀਨ ਸੀ, ਜੈਪਨੀਜ਼ ਮਸ਼ੀਨ ਆਈ ਸੀ, ਹਾਂਜੀ, ਪਨੀਰੀ ਲਾਉਂਦੀ ਸੀ ਖੇਤਾਂ ਦੇ ਵਿੱਚ, ਉਹਨੂੰ ਅਸੀਂ ਰਿਮੋਟ ਤੇ ਕਰਤਾ ਹੈਗਾ।
ਅੱਛਾ ਜੀ।
ਵੀ ਆਮ ਹੁਣ ਖੇਤ ਦੇ ਵਿੱਚ ਜਿੱਥੇ ਪਾਣੀ ਖੜਿਆ, ਚਿੱਕੜ ਹੈਗਾ, ਗਰਮੀ ਹੈ, ਉੱਥੇ ਗਰਮੀ ਦਾ ਮਹੀਨਾ ਹੁੰਦਾ, ਵੀ ਰਿਮੋਟ ਤੁਹਾਡੇ ਹੱਥ 'ਚ ਹੋਵੇ, ਜਿਵੇਂ ਟੀਵੀ ਦਾ ਰਿਮੋਟ ਹੁੰਦਾ, ਬਾਹਰ ਬੈਠ ਕੇ ਉਹਨੂੰ ਤੁਸੀਂ ਚਲਾਈ ਜਾਓ, ਉਹ ਵੀ ਰਿਮੋਟ ਤੇ ਕੀਤੀ ਹੈ। ਸੋ ਇਹ ਜੀ ਆਟੋਮੇਸ਼ਨ ਅਸੀਂ ਹੁਣ ਕਰ ਰਹੇ ਹਾਂ।
ਜੀ, ਇਹ ਹੁਣ ਕਦੋਂ ਕੁ ਤੱਕ ਤੁਸੀਂ ਲੈ ਆਓਗੇ ਬਾਹਰ ਕਿ ਕਿਸਾਨ ਦੇਖ ਸਕਣ?
ਹਾਂ, ਉਹਦੇ 'ਚ ਦੇਖੋ, ਇਹ ਚੀਜ਼ਾਂ ਜਿਹੜੀਆਂ ਆਟੋ ਸਟੀਅਰਿੰਗ ਟਰੈਕਟਰ ਹੈਗਾ, ਇਹ ਅਸੀਂ ਹੁਣ ਪਾਸ ਕਰਾ ਲੈਣਾ, ਮਤਲਬ 15 ਤਰੀਕ ਨੂੰ ਮੀਟਿੰਗ ਹੈਗੀ ਹੈ। ਉਸ ਤੋਂ ਬਾਅਦ ਜੇ ਕਮੇਟੀ ਨੇ ਪਾਸ ਕਰ ਦਿੰਦੀ ਹੈ ਉਸ ਚੀਜ਼ ਨੂੰ, ਤੇ ਅਸੀਂ ਕਹਾਂਗੇ ਆ ਕੇ ਦੇਖੋ।
ਮੇਲੇ ਤੱਕ?
ਮੇਲੇ ਤੱਕ ਜ਼ਰੂਰ ਕਰਾਂਗੇ ਇਹਨੂੰ।
ਹਾਂਜੀ।
ਤੇ ਮੈਂ ਖੁਦ ਦੇਖ ਲਿਆ ਹੈਗਾ ਚੱਲਦਾ।
ਅੱਛਾ ਜੀ।
ਮੈਂ ਕਨਵਿੰਸਡ ਹਾਂ, ਉਹ ਖੇਤ ਨੂੰ ਐ ਬਹੁਤ ਅੱਛੀ ਤਰ੍ਹਾਂ ਵਾਹ ਰਿਹਾ ਹੈਗਾ, ਸਾਰਾ ਕੁਛ ਹੈਗਾ, ਤੇ ਉਹ ਆਟੋ ਸਟੀਅਰਿੰਗ ਟਰੈਕਟਰ ਕਹਿੰਦੇ ਨੇ ਉਹਨੂੰ। ਤੇ ਇਹ ਹੁਣ ਅਸੀਂ ਇਹਨੂੰ ਡਿਜੀਟਲ ਐਗਰੀਕਲਚਰ, ਜਿਹੜੀ ਐਗਰੀਕਲਚਰ ਹੈ ਨਾ, ਜਿਵੇਂ ਅਸੀਂ ਐਗਰੀਕਲਚਰ ਨੂੰ ਐਗਰੀ ਬਿਜ਼ਨਸ ਲੈ ਕੇ ਜਾਣਾ ਚਾਹੁੰਦੇ ਹਾਂ, ਤੇ ਇਸ ਤਰ੍ਹਾਂ ਐਗਰੀਕਲਚਰ ਨੂੰ ਡਿਜੀਟਲ ਐਗਰੀਕਲਚਰ 'ਚ ਲੈ ਕੇ ਜਾਣਾ ਚਾਹੁੰਦੇ ਹਾਂ ਤਾਂ ਕਿ ਸਾਡੇ ਖਰਚੇ ਘੱਟ ਜਾਣ।
ਜੀ। ਯਾਨੀ ਮੇਲੇ ਤੇ ਆਸ ਰੱਖੀਏ ਨਵੀਆਂ ਚੀਜ਼ਾਂ
ਹਾਂ, ਜ਼ਰੂਰ ਆਉਣਗੀਆਂ, ਜ਼ਰੂਰ ਆਉਣਗੀਆਂ।
ਚਲੋ ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ। ਹਮੇਸ਼ਾ ਤੁਹਾਡੇ ਨਾਲ ਜਦੋਂ ਮਿਲਦੇ ਹਾਂ ਤਾਂ ਨਵਾਂ ਕੁਝ ਜਾਣਨ ਨੂੰ ਮਿਲਦਾ ਹੈ। ਤੇ ਇੱਕ ਵਾਰੀ ਫੇਰ ਇਸ ਮੁਕਾਮ ਤੇ ਯੂਨੀਵਰਸਿਟੀ ਨੂੰ ਲਿਆਉਣ ਲਈ ਸਾਰੇ ਤੁਹਾਡੇ ਜਿੰਨੀ ਤੁਹਾਡੀ ਟੀਮ ਹੈ ਯੂਨੀਵਰਸਿਟੀ ਦੀ, ਤੇ ਤੁਹਾਨੂੰ ਵੀ ਬਹੁਤ ਬਹੁਤ ਵਧਾਈ, ਤੇ ਤੁਸੀਂ ਟਾਈਮ ਦਿੱਤਾ, ਬਹੁਤ ਸ਼ੁਕਰੀਆ, ਬਹੁਤ।
Thank you, thank you.